ਤੇ ਕਬੱਡੀ ਦਾ ਸਾਡੇ ਗੁਆਂਢੀ ਪਿੰਡ ਗੋਲੀਆਂ ਦੀ ਟੀਮ ਹੈ, ਸਰਪੰਚ ਸਰਦਾਰ ਦਰਬਾਰ ਸਿੰਘ ਜੀ, ਉਹਨਾਂ ਦੇ ਨਗਰ ਦੀ ਟੀਮ ਹੈ। ਦੋਨਾਂ ਟੀਮਾਂ ਨੂੰ ਲਾਈਨ ਅਪ ਕਰਾ ਕੇ, ਫੋਟੋ ਕਰਾ ਕੇ ਆਪਾਂ ਇਹ ਮੈਚ ਜਿਹੜਾ ਕਬੱਡੀ ਦਾ ਸ਼ੁਰੂ ਕਰਾ ਦੇਣਾ ਹੈ, ਕਿਉਂਕਿ ਮਾਣ ਹੁੰਦਾ ਖਿਡਾਰੀਆਂ ਦਾ, ਸਤਿਕਾਰ ਹੁੰਦਾ। ਜੋ ਗੁਆਂਢੀ ਪਿੰਡ ਅੱਜ ਮੌਲਾ ਬਹਾਦਰਪੁਰ ਦੀ ਧਰਤੀ ਤੇ ਗੋਲੀਆਂ ਦੀ ਟੀਮ ਖੇਡਣ ਆਈ ਹੈ ਤੇ ਦੋਨਾਂ ਟੀਮਾਂ ਨੂੰ ਇੱਕ ਵਾਰੀ ਲਾਈਨ ਅਪ ਕਰਾਓ ਜੀ ਜਲਦੀ। ਤੇ ਮੈਂ ਬੇਨਤੀ ਕਰਾਂ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਸਰਪੰਚ ਸਾਹਿਬ ਨੂੰ ਕਿ ਵੱਡੀ ਜ਼ਿੰਮੇਵਾਰੀ ਨਗਰ ਨੇ ਬਖਸ਼ੀ ਹੈ, ਇੱਕ ਵਾਰੀ ਗਰਾਊਂਡ ਦੇ ਵਿੱਚ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਆਈਏ ਤੇ ਦੋਨਾਂ ਟੀਮਾਂ ਨੂੰ ਲਾਈਨ ਅਪ ਕਰਾਓ ਜੀ। ਮਾਸਟਰ ਜੀ, ਗੋਲੀਆਂ ਵਾਲੀ ਟੀਮਾਂ ਨੂੰ ਵੀ ਲਾਈਨ ਅਪ ਕਰਾਓ ਖਿਡਾਰੀਆਂ ਨੂੰ ਜਲਦੀ। ਅੱਜ ਮੇਰੇ ਵੀਰੋ ਸਤਿਕਾਰ ਹੈ, ਕਿਉਂਕਿ ਅੱਜ NFP 22 ਤੇ ਲਾਈਵ ਇਹ ਕਬੱਡੀ ਟੂਰਨਾਮੈਂਟ ਜਿਹੜਾ ਦਿਖਾਇਆ ਜਾ ਰਿਹਾ ਹੈ। ਸੋ ਦੋਨਾਂ ਟੀਮਾਂ ਨੂੰ ਪਹਿਲਾਂ ਲਾਈਨ ਅਪ ਕਰਾਓ, ਬਾਕੀ ਗੱਲਬਾਤ ਆਪਾਂ ਬਾਅਦ ਚ ਕਰਾਂਗੇ। ਖਿਡਾਰੀਆਂ ਨੂੰ ਥੋੜ੍ਹਾ ਥੋੜ੍ਹਾ ਪਿੱਛੇ ਕਰਕੇ ਕਰਾਓ ਜੀ ਲਾਈਨ ਅਪ। ਰੋਕੀ ਜੀ, ਕਰਾਓ, ਪਹਿਲਾਂ ਲਾਈਨ ਅਪ ਕਰਾਓ, ਪਿੱਛੇ ਪਿੱਛੇ ਕਰਾਓ ਦੋਨਾਂ ਖਿਡਾਰੀਆਂ ਨੂੰ, 2-2, 4-4 ਫੁੱਟ ਲਾਈਨ ਅਪ ਤੋਂ ਪਿੱਛੇ ਕਰਾਓ, ਤਾਂ ਜੋ ਦੋਨਾਂ ਟੀਮਾਂ ਨੂੰ ਆਸ਼ੀਰਵਾਦ ਦੇਣ ਲਈ ਸਾਡੇ ਸਰਪੰਚ ਸਾਹਿਬ, ਸਮੁੱਚੀ ਪ੍ਰਬੰਧਕ ਕਮੇਟੀ, ਸਾਡੇ NRI ਵੀਰ ਡਾਕਟਰ ਸਾਹਿਬ ਸਾਡੇ ਖੇਡ ਮੇਲੇ 'ਚ ਪੁੱਜੇ ਆ। ਵੱਡਾ ਸਤਿਕਾਰ ਖਿਡਾਰੀਆਂ ਦਾ, ਮਾਣ ਹੁੰਦਾ ਜਦੋਂ ਰੱਬ ਵਰਗੀਆਂ ਸ਼ਖਸੀਅਤਾਂ ਇਹਨਾਂ ਮੈਦਾਨਾਂ 'ਚ ਪੁੱਜ ਕੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਆ, ਹੌਸਲੇ ਬੁਲੰਦ ਹੋ ਜਾਂਦੇ ਆ। ਉੱਥੇ ਸਾਡੇ ਪ੍ਰੈਸ ਮੀਡੀਆ ਤੋਂ ਵੀਰਾਂ ਨੇ ਵੀ ਕੱਲ੍ਹ ਅਖਬਾਰਾਂ ਦੇ ਵਿੱਚ ਇਸ ਖੇਡ ਮੇਲੇ ਨੂੰ ਆਪਣੀ ਕਲਮ ਦੀ ਸ਼ੋਅ ਦੇ ਕੇ ਸ਼ਿੰਗਾਰਨਾ ਹੈ। ਉੱਥੇ ਐਨ ਕੈਮਰੇ ਫੋਕਸ ਹੈ। ਬਹੁਤ ਹੀ ਵਧੀਆ ਮੈਚ, ਇੱਕ ਪਾਸੇ ਸੰਧਵਾਂ ਤੇ ਦੂਜੇ ਪਾਸੇ ਗੋਲੀਆਂ ਦੀ ਟੀਮ ਦੇ ਨਾਲ ਇਹ ਸ਼ਾਨਦਾਰ ਮੁਕਾਬਲਾ ਜਿਹੜਾ ਇਸ ਸਮੇਂ 70 ਕਿਲੋ ਵਰਗ ਦਾ ਪਹਿਲਾ ਸੈਮੀਫਾਈਨਲ ਮੈਚ ਦੋਨਾਂ ਦਾ ਮੈਦਾਨ ਦੇ ਵਿੱਚ ਹੋਣ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਮਾਲਕ ਚੜ੍ਹਦੀ ਕਲਾ ਰੱਖੇ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਪੱਤਿਆਂ ਤੋਂ ਬਚਾ ਕੇ ਖੇਡਾਂ ਨਾਲ ਜੋੜੇ। ਸਾਡਾ ਰੰਗਲਾ ਪੰਜਾਬ ਇਸੇ ਤਰ੍ਹਾਂ ਹੱਸਦਾ ਖੇਡਦਾ ਰਵੇ। ਦੋਨਾਂ ਟੀਮਾਂ ਨਾਲ ਫੋਟੋ ਹੋਵੇਗੀ ਤੇ ਕਬੱਡੀ ਦਾ ਇਹ ਮੁਕਾਬਲਾ ਜਿਹੜਾ ਹੈ ਉਹ ਫਿਰ ਕਰਾਇਆ ਜਾਏਗਾ। ਸੋ ਖਿਡਾਰੀਆਂ ਨੂੰ ਬੇਨਤੀ, ਇੱਧਰ ਸੂਰਜ ਵੱਲ ਨੂੰ ਮੂੰਹ ਕਰਕੇ ਬੈਠ ਕੇ ਆਪਾਂ ਫੋਟੋ ਕਰਾ ਲਈਏ ਜੀ। ਬੈਠੋ ਖਿਡਾਰੀਓ, ਸਾਰੇ ਬੈਠੋ ਜਰਾ। ਆਜੋ ਖਿਡਾਰੀਓ, ਬੈਠ ਕੇ ਫੋਟੋ ਕਰਾ ਲਓ। ਬੈਠੋ, ਬੈਠੋ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਡਾਕਟਰ ਸਾਹਿਬ ਜੀ ਦਾ, NRI ਵੀਰਾਂ ਦਾ, ਲੰਬੜਦਾਰ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ। ਆਉਣ ਵਾਲੇ ਸਮੇਂ 'ਚ ਸਿਰੇ ਦਾ ਕਬੱਡੀ ਟੂਰਨਾਮੈਂਟ ਇਹਨਾਂ ਨਗਰਾਂ ਦੇ ਵਿੱਚ NRI ਵੀਰਾਂ ਦੇ ਸਹਿਯੋਗ ਦੇ ਨਾਲ ਸਰਪੰਚ ਸਾਹਿਬਾਨ, ਜਿਨ੍ਹਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਕਿ ਵਾਕਈ ਹੁਣ ਪੂਰੀ ਲੋੜ ਆ ਪੰਜਾਬ ਨੂੰ ਇਹੋ ਜਿਹੇ ਖੇਡ ਮੇਲੇ ਆਪਣੇ ਨਗਰਾਂ ਦੇ ਵਿੱਚ ਕਰਾਉਣ ਲਈ, ਤਾਂ ਜੋ ਬੱਚਿਆਂ ਨੂੰ ਵਧੀਆ ਸੇਧ ਦਈਏ ਤੇ ਨਸ਼ਿਆਂ ਪੱਤਿਆਂ ਤੋਂ ਬਚਾ ਕੇ ਖੇਡਾਂ ਨਾਲ ਜੋੜੀਏ। ਸਰੀਰ ਦੀ ਤੰਦਰੁਸਤੀ ਬੱਚੇ ਦੀ ਹੋਣੀ ਬੜੀ ਜ਼ਰੂਰੀ ਹੈ। ਸੋ ਦੋਨਾਂ ਟੀਮਾਂ ਦੇ ਨਾਲ ਇੱਕ ਗਰੁੱਪ ਫੋਟੋ ਜਿਹੜੀ ਹੈ ਹੋ ਰਹੀ ਹੈ ਸੀ। ਸਾਰੇ ਖਿਡਾਰੀਆਂ ਦਾ ਤੇ ਸਮੁੱਚੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਇਸ ਸਮੇਂ ਮੈਦਾਨ ਦੇ ਵਿੱਚ ਪੁੱਜੇ। ਉੱਥੇ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ। ਵੱਡੀ ਸ਼ਖਸੀਅਤ ਹੈ ਸਾਡੇ ਨਗਰ ਦੀ, ਪੰਜਾਬ ਦਾ ਪੜ੍ਹਿਆ ਲਿਖਿਆ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ ਹੈ। ਭਾਵੇਂ ਕਬੱਡੀ ਦੀ ਗੱਲ ਹੋਵੇ, ਭਲਵਾਨੀ ਦੀ ਗੱਲ ਹੋਵੇ, ਭਾਵੇਂ ਕਾਰਗਿਲ ਦੀ ਲੜਾਈ ਦੀ ਗੱਲ ਹੋਵੇ, ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕਰਨ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਹੈ। ਵਾਤਾਵਰਣ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਪੰਜਾਬ ਦਾ ਸਿਰਕੱਢ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਲਕ ਦੀ ਰਹਿਮਤ ਹੈ। ਡਾਕਟਰ ਸਾਹਿਬ, ਅੱਜ ਵੱਡਾ ਸਤਿਕਾਰ ਇਸ ਜ਼ਿਲ੍ਹੇ ਹੁਸ਼ਿਆਰਪੁਰ ਨੂੰ ਤੁਸੀਂ ਦਿੱਤਾ ਹੈ। ਪਰ ਆਹ ਮੈਚ ਵੀ ਕਹਿੰਦੇ ਸਿਰੇ ਦਾ ਦੋਨਾਂ ਟੀਮਾਂ ਵਿਚਕਾਰ ਸ਼ੁਰੂ ਹੋਣ ਜਾ ਰਿਹਾ ਹੈ। ਸਰੀਰ ਨਾ ਦੇਖਿਓ, ਕੰਮ ਦੇਖਿਓ, ਕਰੰਟ ਦੇਖਿਓ। ਸੜਕ ਵਾਲੇ ਪਾਸੇ, ਗੋਲੀਆਂ ਵਾਲੇ ਪਾਸੇ ਆਹ ਸਾਡੇ ਗੁਆਂਢੀ ਪਿੰਡ ਗੋਲੀਆਂ ਦੀ ਟੀਮ ਹੈ ਤੇ ਦੂਜੇ ਪਾਸੇ ਨਵਾਂ ਸ਼ਹਿਰ ਜ਼ਿਲ੍ਹੇ ਦੀ ਕਹਿੰਦੇ ਸੰਧਵਾਂ ਦੀ ਵੀ ਟੀਮ ਫੁੱਲ ਤਿਆਰੀ ਕਰਕੇ ਇਸ ਸਮੇਂ ਮੈਦਾਨ ਦੇ ਵਿੱਚ ਪੁੱਜੀ ਹੈ। ਹਾਂ, 20 ਨੰਬਰਾਂ ਦਾ ਮੈਚ ਹੈ, ਦੋ ਟੀਮਾਂ ਨੋਟ ਕਰ ਲਿਓ। ਕੋਈ ਹਾਫ ਟਾਈਮ ਨਹੀਂ ਹੋਣਾ, ਇੱਕ ਰੇਡਰ ਦੋ ਕਬੱਡੀਆਂ ਪਾ ਸਕਦਾ ਹੈ। ਜਿੱਥੇ 20 ਨੰਬਰ ਹੋ ਗਏ, ਉੱਥੇ ਵਿਸਲ ਵੱਜ ਜਾਣੀ ਹੈ।
ਆ ਜਾ, ਆ ਜਾ। ਜਾਟ ਸਾਹਿਬ, ਆ ਜਾਓ ਇੱਧਰ ਨੂੰ, ਪਿੱਛੇ ਨੂੰ।
ਕੋਈ ਗੱਲ ਨਹੀਂ, ਮਿੱਟੀ ਤਾਂ ਤੁਸੀਂ ਆਪ ਹੁਣ
ਉਹ ਦਿਖਾ ਦੇਣਾ ਤੇਰੇ ਪਿੰਡ ਵਾਲਿਆਂ ਨੂੰ, ਮੈਂ ਕਿਹਾ ਟੈਨਸ਼ਨ ਤੇਰੇ ਪਿੰਡ ਵਾਲੇ ਦੇਖ ਰਹੇ ਆ, ਟੈਨਸ਼ਨ
ਸ਼ੁਰੂ ਹੋ ਜਾਣੇ ਆ। ਵਧੀਆ ਗੱਲ ਨਹੀਂ ਲੱਗਦੀ, ਕਿਉਂਕਿ ਟੀਮਾਂ ਦੋਨੋਂ ਹੀ ਚੋਟੀ ਦੀਆਂ ਕਿ ਟੀਮਾਂ ਆ ਗਈਆਂ ਚੋਟੀ ਦੀਆਂ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ। ਭਾਰੀ ਜ਼ੋਰ ਜਵਾਨੀ ਦਾ, ਲੈ ਜਾਓ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਡੇ ਹੱਟ ਪਿੱਛੇ ਤੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਕਈ ਇਹ ਜਵਾਨੀ ਜਿਹੜੀ ਅੱਜ ਮੈਦਾਨ ਦੇ ਵਿੱਚ ਲੁੱਡੀਆਂ ਪਾ ਰਹੀ ਹੈ। ਬਹੁਤ ਹੀ ਸ਼ਾਨਦਾਰ ਮੁਕਾਬਲਾ ਦੋਨਾਂ ਟੀਮਾਂ ਵਿਚਕਾਰ। ਇੱਕ ਪਾਸੇ ਸੰਧਵਾਂ ਦੀ ਟੀਮ ਹੈ ਤੇ ਦੂਜੇ ਪਾਸੇ ਆਹ ਗੋਲੀਆਂ ਦੀ ਹੈ। ਅੱਜ ਕਾਕਾ ਵੀ ਦੇਖਦੇ ਹਾਂ ਕਿ ਮੈਦਾਨ ਦੇ ਵਿੱਚ ਅੱਜ ਸਿਰੇ ਦੇ ਮੁਕਾਬਲੇ ਤੇ ਸਿਰੇ ਦਾ ਮੈਚ ਜਿਹੜਾ ਦੋਨਾਂ ਟੀਮਾਂ ਵਿਚਕਾਰ ਹੈ, ਭਲਵਾਨੀ ਵੀ ਕਰਦਾ ਤੇ ਕਬੱਡੀ ਵੀ ਖੇਡਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ, ਸਾਡੇ ਭੱਟੀ ਪਹਿਲਵਾਨ ਦਾ ਬੇਟਾ ਹੈ, ਪਰ ਮਾਣ ਹੈ। ਪਰ ਪਾਣੀ ਮੇਰੇ ਵੀਰ ਮੈਦਾਨ ਦੇ ਵਿੱਚ ਪੁੱਜਦਾ ਕਰ ਦਿਓ ਜੀ। ਪਾਣੀ ਵਾਲਾ ਮੈਦਾਨ ਦੇ ਵਿੱਚ ਸੇਵਾਦਾਰ ਨੂੰ ਬੇਨਤੀ ਕਿ ਥੋੜ੍ਹਾ ਜਿਹਾ ਪਿੱਛੇ ਪਾਣੀ ਜਿਹੜਾ ਹੈ ਜ਼ਰੂਰ ਰੱਖ ਦਿਓ। ਦੋਨੋਂ ਹੀ ਟੀਮਾਂ ਚੋਟੀ ਦੀਆਂ ਤੇ ਦੋਨੋਂ ਚੋਟੀ ਦੇ। ਤੇ ਮੌਲੇ ਵਾਲਾ ਬਰੂਸ ਲੀ ਵੀ ਅੱਜ ਦੇਖਦੇ ਕਿ ਸਿਰੇ ਦੇ ਮੈਦਾਨ ਦੇ ਵਿੱਚ ਗੱਲਾਂ ਕਰਕੇ ਦਿਖਾਏਗਾ। ਤੇ ਬਹੁਤ ਵਧੀਆ ਖਿਡਾਰੀ ਹੈ ਮੌਲੇ ਵਾਲਾ ਬਰੂਸ ਲੀ, ਭਲਵਾਨੀ ਵੀ ਕਰਦਾ ਹੈ ਤੇ ਅੱਜ ਕਬੱਡੀ ਦੇ ਵਿੱਚ ਵੀ ਅੱਜ ਸਿਰੇ ਦੇ ਮੁਕਾਬਲੇ ਦਿਖਾਏਗਾ। ਪਾਣੀ ਥੋੜ੍ਹਾ ਜਿਹਾ ਉਹ ਪਰੇ ਰੱਖੋ ਜੀ, ਪਿੱਛੇ ਹਟ ਕੇ।
ਆਓ। 25 ਟਰੱਕ ਲੰਗਰ ਦੇ, 20 ਟਾਇਰੇ ਭੇਜੇ, ਜਿਹਦੇ ਵਿੱਚੋਂ 13 ਦੇਸੀ ਘੇ ਦੇ।
ਲਓ ਜੀ, ਪਹਿਲੀ ਕਬੱਡੀ ਪਾਉਣ ਵਾਸਤੇ ਆ ਸਿੰਘ ਦੀ ਕਿੰਗ ਆ ਕਹਿੰਦੇ ਅੱਜ ਗੋਲੀਆਂ ਵਾਲਾ। ਸਰੀਰ ਦੇਖਿਓ, ਕੰਮ ਦੇਖਿਓ। ਦੂਜੇ ਪਾਸੇ ਲੈ ਵੀ ਦੇਸੀ, ਹੁਣ ਤਾਂ ਕੰਮ ਕਰਨਾ ਪੈਣਾ, ਹੁਣ ਤਾਂ ਮਿਹਨਤ ਦੇ ਨਾਲ, ਤਕਨੀਕ ਦੇ ਨਾਲ ਜੱਫੇ ਲਾਉਣੇ ਪੈਣੇ ਆ, ਕਿਉਂਕਿ 20 ਨੰਬਰਾਂ ਦੀ ਇਹ ਹਾਰ ਜਿੱਤ ਹੋ ਜਾਣੀ ਹੈ। ਸੋ ਪਹਿਲਾ ਸੈਮੀ ਫਾਈਨਲ ਮੁਕਾਬਲਾ ਮੈਦਾਨ ਦੇ ਵਿੱਚ ਹੈ। ਆਹ ਦੂਜੇ ਪਾਸੇ ਵੀ ਸੰਧਵਾਂ ਵਾਲਾ, ਆਹ ਦੇਖਦੇ ਆ ਧਰਤੀ ਮਾਤਾ ਨੂੰ ਟੇਕਿਆ ਮੱਥਾ, ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ ਤੇ ਪਹਿਲਾ ਨੰਬਰ ਕਹਿੰਦੇ ਉਧਰਲੇ ਪਾਸੇ ਵੀ ਕਹਿੰਦੇ ਸੰਧਵਾਂ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਆਹ ਨੰਬਰ ਲੈ ਕੇ ਵਾਪਸ ਆਉਂਦਾ ਹੋਇਆ। ਹੱਥਾਂ ਨੂੰ ਲਾਈ ਆ ਕਲੀ, ਵਾਹਿਗੁਰੂ ਕਰੇ ਭਲੀ, ਉੱਚਾ ਲੰਮਾ ਕੱਦ ਕਾਠ ਹੈ। ਸਾਹਮਣੇ ਚਾਰੇ ਜਾਫੀ ਵੀ ਮੈਦਾਨ ਦੇ ਵਿੱਚ ਇਸ ਸਮੇਂ ਤਿਆਰ ਬਰ ਤਿਆਰ ਹੈ। ਜ਼ੋਰ ਤੇ ਜਵਾਨੀ ਕਹਿੰਦੇ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਯਾਰ ਸਾਨ੍ਹਾਂ ਵਾਲਾ ਭੇੜ ਹੈ। ਅੱਜ ਤਾਂ ਵਾਕਈ ਬੱਬਰ ਸ਼ੇਰਾਂ ਦੇ ਮੁਕਾਬਲੇ ਹੈ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ, ਜ਼ੋਰ ਜਵਾਨੀ ਦੇ ਮੁਕਾਬਲਾ ਹੈ ਕਿ ਜ਼ੋਰ ਤੇ ਜਵਾਨੀ ਦਾ ਨਹੀਂ ਮਾਣ ਕਰੀਦਾ, ਆਹ ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਆਹ ਬਹੁਤ ਹੀ ਵਧੀਆ ਮਾਰਸ਼ਲ ਦਾ ਇਸ਼ਾਰਾ ਕਿ ਇਸ ਸਮੇਂ ਕਾਕੇ ਨੂੰ ਹਲਕਾ ਜਿਹਾ ਟੱਚ ਲੱਗ ਗਿਆ। ਨੰਬਰ ਕਹਿੰਦੇ ਸੰਧਵਾਂ ਦੇ ਰੇਡਰ ਦੇ ਹਿੱਸੇ ਜੁੜ ਚੁੱਕਾ ਹੈ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਆਹ ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ। ਆਹ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਜੇਜੀ ਬੈਂਸ ਦਾ ਗਾਇਆ ਹੋਇਆ ਗੀਤ, ਦੁੱਲਾ ਕੌਲਗੜੀਏ ਦਾ ਲਿਖਿਆ ਹੋਇਆ ਗੀਤ ਕਿ ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ। ਆਹ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ, ਆਹ ਖਰੇ ਤੋਂ ਖਰਾ ਮੁਕਾਬਲਾ, ਆਹ ਕਾਕਾ, ਆਹ ਸਿਰੇ ਦੇ ਜੱਫੇ ਭਰਦਾ।
ਅੰਮ੍ਰਿਤਸਰ ਪਿੰਡ ਦੇ ਹੀ ਆ।
ਨਹੀਂ, ਭੱਟੀ ਭਲਵਾਨ ਦਾ ਮੁੰਡਾ ਸ਼ਹਿਰੀ।
ਪਿਆਰ ਨਾਲ ਭਲਵਾਨਾਂ ਵਾਲਾ ਦਾਅ ਘੱਟ ਮਾਰਨਾ ਹੈ। ਹੁਣ ਤਾਂ ਕਬੱਡੀ ਵਾਲਾ ਕੰਮ ਕਰਕੇ ਦਿਖਾ ਲੈਣਾ ਕਿ ਇਹਦੇ ਸੱਟ ਚੋਟ ਨਾ ਲੱਗੇ। ਸਾਫ਼ ਆਪਾਂ ਖੇਡ ਖੇਡਣੀ ਹੈ।
ਕੋਈ ਨੀ, ਮਾੜੀ ਮੋਟੀ ਬਾਜੀ।
ਕਬੱਡੀ ਖੇਡਣੀ ਥੱਪੜ ਥੱਪੜ ਦੇ
ਇਹ ਤਾਂ ਸਾਰੇ ਰੌਲਾ ਹੀ ਪਾਓ।
ਦੋ ਫੇਰ ਭਲਵਾਨਾਂ ਹੋ ਗਏ ਤਾਂ।
ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਵਿਚਕਾਰ। ਤੇ ਸਾਹਮਣੇ ਦੇਖਦੇ ਹਾਂ ਕਿ ਗੋਲੀਆਂ ਵਾਲੇ ਗੱਭਰੂ ਦੀ ਪਾਈ ਹੋਈ ਰੇਡ ਤੇ ਹੁਣ ਤਿੰਨੇ ਜਾਫੀ ਮੈਦਾਨ ਦੇ ਵਿੱਚ, ਸੰਧਵਾਂ ਵਾਲੇ ਵੀ ਤਿਆਰ ਬਰ ਤਿਆਰ ਹੈ। ਪਰਲੀ ਕੰਨੀ ਪਿੱਛੇ ਹੱਥ ਕਰਾਰੇ ਕਰਨੇ ਪੈਣੇ ਆ, ਹੌਸਲੇ ਬੁਲੰਦ ਹੋਣੇ ਆ। ਸਾਹਮਣੇ ਦੇਖਦੇ ਹਾਂ ਕਿ ਤਿੰਨੇ ਜਾਫੀ ਵੀ ਆਹ ਗੋਲੀਆਂ ਦੇ ਇਸ ਸਮੇਂ ਬਿਲਕੁਲ ਤਿਆਰ ਬਰ ਤਿਆਰ ਹੈ। ਧਰਤੀ ਮਾਤਾ ਨੂੰ ਟੇਕਿਆ ਮੱਥਾ, ਸੱਜੇ ਪੜ ਤੇ 12-13 ਮਾਰੀਆਂ ਥਾਪੀਆਂ। ਤੇ ਇਸ ਸਮੇਂ ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ ਕਿ ਜਿਹੜੇ ਮੋਢਿਆਂ ਉੱਤੋਂ ਦੀ ਸੀ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਹੈ। ਆਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਹੈ। ਅੱਜ ਤਾਂ ਰਿਕਾਰਡ ਬੋਲਦੇ ਆ। ਕੀਤੀ ਮਿਹਨਤ ਅੱਜ ਮੈਦਾਨ ਦੇ ਵਿੱਚ, ਗੋਲੀਆਂ ਦੇ ਇਸ ਖੇਡ ਮੈਦਾਨ ਦੇ ਵਿੱਚ। ਤੇ ਸਾਹਮਣੇ ਬਾਈ ਮੂਵ ਸਪਰੇ ਵੀ ਮੈਦਾਨ 'ਚ ਭੇਜੋ ਤੇ ਅਗਲੀਆਂ ਦੋਨੋਂ ਟੀਮਾਂ ਤਿਆਰੀ ਕਰ ਲਓ, ਖਾਨਪੁਰ ਤੇ ਮੌਲਾ, ਇਹ ਦੋਨੋਂ ਟੀਮਾਂ ਸੈਮੀਫਾਈਨਲ ਦੀਆਂ ਵੀ ਤਿਆਰ ਬਰ ਤਿਆਰ ਹੋ ਜਾਓ। ਇੱਧਰ ਵੀ ਚਾਰੇ ਜਾਫੀ ਇਸ ਸਮੇਂ ਸੰਧਵਾਂ ਦੇ ਤੇ ਇੱਧਰ ਇਹ ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਅੱਜ ਬੱਲੇ ਬੱਲੇ ਕਰਾਈ ਜਾਂਦੇ ਆ ਤੇ ਨੰਬਰ ਗੋਲੀਆਂ ਦੀ ਟੀਮ ਲਈ ਸ਼ਾਨਦਾਰ ਗੱਭਰੂ ਲੈ ਕੇ ਵਾਪਸ ਜਾਂਦਾ ਹੋਇਆ। ਸਾਹਮਣੇ ਵੀ ਚਾਰੇ ਜਾਫੀ ਇਸ ਸਮੇਂ ਆ ਤਿਆਰ ਬਰ ਤਿਆਰ ਹੈ, ਪਰ ਹਵਾ ਹੋ ਗਿਆ ਗੱਭਰੂ। ਇਸ ਸਮੇਂ ਨੰਬਰ ਸੰਧਵਾਂ ਦਾ ਰੇਡਰ ਵੀ ਆਪਣੀ ਟੀਮ ਲਈ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ।
ਲੈ ਗਿਆ ਨੰਬਰ।
ਚੱਲ ਵੀ ਸਾਹਮਣੇ ਗੱਭਰੂ ਪਾ ਕਬੱਡੀ। ਸਾਹਮਣੇ ਦੇਖਦੇ ਹਾਂ ਕਿ ਚਾਰ ਜਾਫੀ ਵੀ ਮਾਰਦੇ ਪੱਟਾਂ ਦੇ ਥਾਪੀਆਂ। ਕਿਹੜਾ ਗੱਭਰੂ ਨੌਜਵਾਨ ਇਸ ਸਮੇਂ ਆਹ ਜੱਫਾ ਭਰਨ ਦੀ ਕੋਸ਼ਿਸ਼ ਕਰਦਾ ਹੈ। ਚਾਰੇ ਜਾਫੀ ਵੀ ਤਿਆਰ ਬਰ ਤਿਆਰ ਹੈ ਕਿ ਕਲਯੁੱਗ ਵਿੱਚ ਬੰਦਾ ਚੈਂਟ ਹੋਣਾ ਚਾਹੀਦਾ, ਕਬੱਡੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਵੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ, ਆਹ ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਅੱਜ ਤਾਂ ਕੁੰਡੀਆਂ ਦੇ ਸਿੰਗ ਫਸਣ ਵਾਲਾ ਆਹ ਮੁਕਾਬਲਾ ਸਾਹਮਣੇ ਦੇਖਦੇ ਹਾਂ ਕਿ ਗੱਭਰੂ ਨੌਜਵਾਨ ਐਸ ਸਮੇਂ ਆਹ ਜਾਫੀ ਜੱਫਾ ਨਹੀਂ ਲਾ ਸਕਿਆ, ਪਰ ਰੇਡਰ ਕਹਿੰਦੇ ਸੰਧਵਾਂ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਪਿਆਰ ਨਾਲ ਬਸ, ਕੋਈ ਗੱਲ ਨਹੀਂ।
ਭਲਵਾਨ ਹੈ ਨਾ ਉਹ, ਭੱਟੀ ਦਾ ਮੁੰਡਾ, ਸ਼ਹਿਰੀ ਭਲਵਾਨ ਭੱਟੀ ਦਾ। ਅੱਛਾ, ਅੱਛਾ।
ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਪਿਆਰ ਨਾਲ। ਕਿਸੇ ਖਿਡਾਰੀ ਦੀ ਕੋਈ ਸੱਟ ਚੋਟ ਨਾ ਲਾਇਓ, ਰੋਜ਼ ਖਿਡਾਰੀ ਕਬੱਡੀ ਖੇਡਦੇ ਆ, ਹੀਰੇ ਆ ਕਬੱਡੀ ਦੇ। ਅਮੂਸ ਵੇਲੇ ਰੋਜ਼ ਉਧਰ ਗੱਭਰੂ ਗੋਲੀਆਂ ਵਾਲਾ ਬੱਬਰ ਸ਼ੇਰ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਇੱਧਰ ਮਾਰੀਆਂ ਸੱਜੇ ਪਰਤੇ 12-13 ਥਾਪੀਆਂ। ਆਹ ਤਿੰਨੇ ਜਾਫੀ ਵੀ ਬਿਲਕੁਲ ਤਿਆਰ ਬਰ ਤਿਆਰ ਹੈ, ਪਰ ਆਹ ਸੰਧਵਾਂ ਵਾਲਾ ਵੀ ਕਹਿੰਦੇ ਬੱਬਰ ਸ਼ੇਰ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। 20 ਨੰਬਰਾਂ ਤੇ ਹਾਰ ਜਿੱਤ ਹੈ, ਕਿਹੜੀ ਟੀਮ ਮੁਕਾਬਲਾ ਜਿੱਤੇਗੀ, ਇਹ ਤਾਂ ਸਮੇਂ ਦੀਆਂ ਗੱਲਾਂ ਹੋਣੀਆਂ, ਪਰ ਸੰਧਵਾਂ ਵਾਲੇ ਵੀ ਬੱਬਰ ਸ਼ੇਰ ਚਾਰੇ ਜਾਫੀ ਇਸ ਸਮੇਂ ਮਾਰਦੇ ਪੱਟਾਂ ਦੇ ਥਾਪੀਆਂ। ਇਸ ਸਮੇਂ ਚਾਰੇ ਜਾਫੀ ਵੀ ਤਿਆਰ ਹੈ ਕਿ ਜਦੋਂ ਰੁੱਤ ਖੇਡਾਂ ਦੀ ਆਵੇ, ਮੁੰਡਾ ਡੰਡ ਬੈਠਕਾਂ ਲਾਵੇ, ਆ ਬਾਪੂ ਬੂਰੀ ਮੱਝ ਲਿਆਵੇ, ਜਿਹਦਾ ਦੁੱਧ ਡੈਰੀ ਨਾ ਜਾਵੇ, ਚਾਰ ਬੱਕਰੇ ਦਾ ਪਾਉਣਾ ਪੈਂਦਾ ਏ, ਜੇ ਪੁੱਤ ਨੂੰ ਪਲੇਅਰ ਬਣਾਉਣਾ ਤੇ ਘਰੋਂ ਘਰੋਂ ਖਵਾ ਕੇ ਪੁੱਤ ਪਲੇਅਰ ਬਣਦੇ ਆ।
ਖਵਾਉਣਾ। ਮੈਂ ਕਿਹਾ ਪਹਿਲਾਂ ਕਰ ਲਈ, ਬਾਅਦ ਚ।
ਇੱਧਰਲੇ ਪਾਸੇ ਵੀ ਦੇਖਦੇ ਕਿ ਸੰਧਵਾਂ ਵਾਲਾ ਯੋਧਾ ਵੀ ਅੱਜ ਆਹ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਤੇ ਸਾਹਮਣੇ ਜਾਫੀ ਐਸ ਵੇਲੇ ਗੋਲੀਆਂ ਵਾਲਾ, ਆਹ ਜਾਫੀ ਜੱਫਾ ਨਹੀਂ ਲਾ ਸਕਿਆ।
ਰੋੜੀ ਸਾਹਿਬ ਨੂੰ ਆ ਗਏ।
ਨੰਬਰ ਐਸ ਸਮੇਂ ਸੰਧਵਾਂ ਵਾਲਾ ਰੇਡਰ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਸਾਹਮਣੇ ਗੱਭਰੂ ਪਾ ਕਬੱਡੀ, ਅਗਲੀਆਂ ਟੀਮਾਂ ਤਿਆਰ ਬਰ ਤਿਆਰ। ਬਾਕੀ ਵੀ ਗੋਲੀਆਂ ਦੇ ਥੋੜ੍ਹੇ ਜਿਹੇ ਸਪੋਰਟਰ ਮੇਰੇ ਵੀਰ ਸਾਈਡ ਤੇ ਰਹਿਣਾ, ਸਾਡੀ ਕਮੇਟੀ ਵੱਲੋਂ ਬੇਨਤੀ ਹੈ ਕਿ ਆਪਾਂ ਥੋੜ੍ਹੇ ਜਿਹਾ ਸਾਈਡ ਤੇ ਖੜ੍ਹੇ ਹੋਣਾ ਹੈ। ਇੱਕ ਇੱਕ ਨੰਬਰ ਦੀ ਲੜਾਈ ਹੈ, ਪਰ ਸਾਹਮਣੇ ਦੇਖਦੇ ਹਾਂ ਕਿ ਗੋਲੀਆਂ ਵਾਲਾ ਯੋਧਾ ਵੀ ਅੱਜ ਸਿਰੇ ਦੀਆਂ ਗੱਲਾਂ ਕਰ ਰਿਹਾ ਹੈ, ਸਿਰੇ ਦੇ ਨੰਬਰ ਆਪਣੀ ਟੀਮ ਲਈ ਪ੍ਰਾਪਤ ਕਰ ਰਿਹਾ ਹੈ।